ਮੈਂ commandant ਹਰਦੀਪ ਸਿੰਘ ਬਾਜਵਾ, Deputy Chief Warden Civil Defence Batala, Guru Nanak Dev ਸੱਚੇ ਪਾਤਸ਼ਾਹ ਤੇ ਮਾਤਾ ਸੁਲੱਖਣ ਜੀ ਦੇ 538ਵੇਂ ਵਿਆਹ ਦੀ ਖੁਸ਼ੀ ਵਿੱਚ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਆਸ ਕਰਦਾ ਹਾਂ ਕਿ ਮਾਲਕ ਸਭ ਸੰਗਤਾਂ ਨੂੰ, ਸਭ ਸੰਗਤਾਂ ਝੋਲੀਆਂ ਭਰ ਕੇ ਇੱਥੋਂ ਜਾਣ ਮਾਲਕ ਦੇ ਵਿਆਹ ਦੀ ਖੁਸ਼ੀ ਦੀਆਂ। ਉਹਨਾਂ ਦੇ ਨਗਰ ਕੀਰਤਨ ਵਿੱਚ ਸਭ ਬੱਚੇ ਤੇ ਜੋ ਵੀ ਹੈ ਨੇ ਮਾਈਆਂ, ਮਾਈ ਭਾਈ ਸਭ ਬੜੇ ਸੰਭਲ ਮਿਜਾਜੀ ਨਾਲ ਰਹਿ ਕੇ ਗੁਰਪੁਰਬ ਦੀਆਂ, ਮਾਲਕ ਦੇ ਵਿਆਹ ਦੀਆਂ ਖੁਸ਼ੀਆਂ ਹਾਸਲ ਕਰਨ ਤੇ ਆਪਣੀਆਂ ਝੋਲੀਆਂ ਭਰ ਕੇ ਆਪੋ ਆਪਣੇ ਘਰਾਂ ਨੂੰ ਜਾਣ। ਤੇ ਨਾਲ ਹੀ ਬੇਨਤੀ ਕਰਦਾ ਹਾਂ ਕਿ ਹਰ ਮਾਂ-ਬਾਪ ਆਪਣੇ ਬੱਚਿਆਂ ਨੂੰ ਜੋ ਆਣ ਕੇ ਇੱਥੇ ਟਰੈਕਟਰਾਂ ਤੇ ਹਾਰਨ ਵੱਡੇ ਲਵਾ ਕੇ ਜਾਂ ਮੋਟਰਸਾਈਕਲ ਤੇ ਪਾ ਕੇ ਹਾਰਨ ਲਵਾ ਕੇ ਹੁੱਲੜਬਾਜ਼ੀ ਕਰਦੇ ਹਨ, ਉਹਨਾਂ ਨੂੰ ਸਭ ਨੂੰ ਸਮਝਾ ਕੇ ਭੇਜਣ ਕਿ ਮਾਲਕ ਦੇ ਵਿਆਹ ਤੇ ਤੁਸੀਂ ਆਏ ਹੋ, ਖੁਸ਼ੀਆਂ ਲੈ ਕੇ ਘਰੇ ਜਾਓ, ਨਾ ਕਿ ਕੋਈ ਇਹੋ ਜਿਹਾ ਨੁਕਸਾਨ ਹੋਵੇ ਜਿਹੜਾ ਕਿ ਕਿਸੇ ਨੂੰ ਔਖਾ ਲੱਗੇ। ਇਸ ਲਈ ਕਿਰਪਾ ਕਰਕੇ ਉਹ ਬੱਚੇ ਵੀ ਧਿਆਨ ਨਾਲ ਸੁਣਨ ਕਿ ਮਾਲਕ ਦੀ ਖੁਸ਼ੀ ਲੈਣ ਆਏ ਹੋ, ਬੜੇ ਧੀਰਜ ਮਿਜਾਜ ਨਾਲ ਰਹਿ ਕੇ ਆਪਾਂ ਗੁਰੂ ਨਾਨਕ ਪਾਤਸ਼ਾਹ ਦੇ ਨਗਰ ਕੀਰਤਨ ਵਿੱਚ ਸਹਾਇ ਸਾਥ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।